ਜੇਕਰ ਤੁਹਾਡਾ ਵੀ ਨਾਮ ਰਾਸ਼ਨ ਕਾਰਡ ਤੋਂ ਕੱਟ ਚੁੱਕਾ ਹੈ ਤਾਂ ਤੁਸੀਂ ਇਸ ਵੀਡੀਓ ਨੂੰ ਪੂਰਾ ਜ਼ਰੂਰ ਦੇਖ ਲਿਓ, ਕਿਉਂਕਿ ਤੁਹਾਨੂੰ ਇਸ ਵੀਡੀਓ ਦੇ ਨਾਲ ਰਾਸ਼ਨ ਕਾਰਡ ਦੀ ਪੂਰੀ ਜਾਣਕਾਰੀ ਦੇਵਾਂਗੇ ਕਿ ਕਿਸ ਨੂੰ ਕਿਸ ਨੂੰ ਤੇ ਕਿਵੇਂ ਰਾਸ਼ਨ ਜਿਹੜਾ ਵੈ ਉਹ ਮਿਲਣਾ ਹੈ, ਕਿਉਂਕਿ 3 ਮਹੀਨਿਆਂ ਦਾ ਜਿਹੜਾ ਰਾਸ਼ਨ ਹੈ ਉਹ ਤੁਹਾਨੂੰ ਹੁਣ ਮਿਲਣ ਜਾ ਰਿਹਾ ਹੈ। ਤਾਂ ਤੁਹਾਨੂੰ ਦੱਸ ਦਈਏ, ludhiana ਦੇ ਖੁਰਾਕ ਅਤੇ ਸਿਵਲ ਸਪਲਾਈ ਵਿਭਾਗ ਵੱਲੋਂ ludhiana ਜ਼ਿਲ੍ਹਾ ਦੇ ਲਗਭਗ ਜਿਹੜੇ 1850 ਰਾਸ਼ਨ ਡਿਪੂਆਂ ਤੇ ਪ੍ਰਧਾਨ ਮੰਤਰੀ ਗਰੀਬ ਕਲਿਆਣ ਯੋਜਨਾ ਦੇ ਨਾਲ ਜੁੜੇ 4,66,162 ਹਜ਼ਾਰ ਰਾਸ਼ਨ ਕਾਰਡ ਧਾਰਕਾਂ ਨਾਲ ਸੰਬੰਧ 17 ਲੱਖ ਤੋਂ ਵੱਧ ਜਿਹੜੇ ਇਸ ਦਾ ਲਾਭ ਲੈ ਰਹੇ ਨੇ, ਉਹਨਾਂ ਨੂੰ ਹੁਣ 31 ਜਨਵਰੀ ਤੱਕ ਦਾ, ਯਾਨੀ ਕਿ ਨਵੰਬਰ ਤੋਂ ਲੈ ਕੇ 31 ਜਨਵਰੀ ਤੱਕ 3 ਮਹੀਨਿਆਂ ਦਾ ਜਿਹੜਾ ਵੈ ਅਨਾਜ ਦਿੱਤਾ ਜਾਵੇਗਾ। ਤਾਂ ਹੁਣ ਤੁਹਾਨੂੰ ਦੱਸ ਦਈਏ, ਅਕਸਰ ਹੀ ਰਾਸ਼ਨ ਕਾਰਡ ਨੂੰ ਲੈ ਕੇ ਲੋਕਾਂ ਨੂੰ ਬਹੁਤ ਜ਼ਿਆਦਾ ਸੋਚਣਾ ਪੈਂਦਾ ਹੈ ਕਿ ਮੈਨੂੰ ਰਾਸ਼ਨ ਮਿਲੇਗਾ ਜਾਂ ਨਹੀਂ ਮਿਲੇਗਾ, ਮੈਂ KYC ਕਰਾਈ ਹੈ ਤੇ ਮੈਨੂੰ ਮਿਲੂਗਾ ਰਾਸ਼ਨ ਜਾਂ ਨਹੀਂ ਮਿਲੂਗਾ। ਇਸ ਤਰ੍ਹਾਂ ਦੀਆਂ ਗੱਲਾਂ ਲੋਕਾਂ ਦੇ ਦਿਮਾਗ ਦੇ ਵਿੱਚ ਜ਼ਰੂਰ ਆਉਂਦੀਆਂ ਨੇ। ਪਰ ਤੁਹਾਨੂੰ ਦੱਸ ਦਈਏ ਕਿ ਹੁਣ ਜਿਨ੍ਹਾਂ ਦੀ KYC ਨਹੀਂ ਹੋਈ ਹੈ, ਉਹਨਾਂ ਨੂੰ ਵੀ ਜਿਹੜਾ ਇਸ ਯੋਜਨਾ ਤਹਿਤ ਰਾਸ਼ਨ ਜਿਹੜਾ ਵਾ ਉਹ ਦਿੱਤਾ ਜਾਵੇਗਾ। ਕਿ ਅਕਸਰ ਹੀ ਰਾਸ਼ਨ ਕਾਰਡ ਨੂੰ ਲੈ ਕੇ ਲੋਕ ਜਿਹੜੇ ਨੇ ਉਹ ਉਹਨਾਂ ਨੂੰ ਸਮਝ ਨਹੀਂ ਲੱਗਦੀ ਕਿ ਅਸੀਂ ਕੀ ਕਰੀਏ, ਸਾਨੂੰ ਰਾਸ਼ਨ ਨਹੀਂ ਮਿਲ ਰਿਹਾ, ਸਾਡਾ ਰਾਸ਼ਨ ਕਾਰਡ ਤੋਂ ਨਾਮ ਜਿਹੜਾ ਵਾ ਉਹ ਕੱਟਿਆ ਗਿਆ ਹੈ। ਪਰ ਤੁਹਾਨੂੰ ਦੱਸ ਦਈਏ ਕਿ ਹੁਣ ਬਹੁਤ ਸਾਰੇ ਉਸ ਤਰ੍ਹਾਂ ਦੇ ਲੋਕਾਂ ਨੂੰ ਫ੍ਰੀ ਰਾਸ਼ਨ ਦਾ ਜਿਹੜਾ ਲਾਭ ਹੈ ਉਹ ਹੋ ਸਕਦਾ। ਪੂਰੀ ਵੀਡੀਓ ਦੇ ਵਿੱਚ ਤੁਸੀਂ ਬਣੇ ਰਹੋ, ਕਿਉਂਕਿ ਤੁਹਾਨੂੰ ਦੱਸ ਦਈਏ ਕਿ ਖੁਰਾਕ ਅਤੇ ਸਿਵਲ ਸਪਲਾਈ ਵਿਭਾਗ ਵੱਲੋਂ ludhiana ਜ਼ਿਲ੍ਹੇ ਦੇ ਲਗਭਗ 1850 ਰਾਸ਼ਨ ਡਿਪੂ ਹੋਲਡਰਾਂ ਦੇ ਪ੍ਰਧਾਨ ਮੰਤਰੀ ਗਰੀਬ ਕਲਿਆਣ ਅੰਨ ਯੋਜਨਾ ਨਾਲ ਜੁੜੇ 4,66,162 ਰਾਸ਼ਨ ਕਾਰਡ ਧਾਰਕਾਂ ਨਾਲ ਸੰਬੰਧ 17 ਲੱਖ ਤੋਂ ਵੱਧ ਲਾਭਪਾਤਰ ਪਰਿਵਾਰ ਨੂੰ ਨਵੰਬਰ ਤੋਂ ਲੈ ਕੇ ਜਿਹੜਾ ਜਨਵਰੀ ਤੱਕ 3 ਮਹੀਨਿਆਂ ਦਾ ਰਾਸ਼ਨ ਜਿਹੜਾ ਵਾ ਇਸ ਯੋਜਨਾ ਤਹਿਤ ਦਿੱਤਾ ਜਾਵੇਗਾ। ਤੇ ਇਸ ਦੇ ਵਿੱਚ ਲਾਭ ਲੈਣ ਵਾਲੇ ਜਿਹੜੇ ਲੋਕ ਨੇ ਉਹ ਵੀ ਤੁਹਾਨੂੰ ਦੱਸ ਦਿੰਦੇ ਕਿੰਨਾ ਕਿੰਨਾ ਨੂੰ ਇਹ ਰਾਸ਼ਨ ਜਿਹੜਾ ਵਾ ਮਿਲੇਗਾ, ਕਿਉਂਕਿ ਅਕਸਰ ਹੀ ਲੋਕ ਜਿਹੜੇ ਨੇ ਪਰੇਸ਼ਾਨ ਨਜ਼ਰ ਆਉਂਦੇ ਨੇ ਰਾਸ਼ਨ ਕਾਰਡ ਸਹੀ ਕਰਾਉਣ ਦੇ ਲਈ, ਰਾਸ਼ਨ ਕਾਰਡ ਤੋਂ ਨਾਮ ਕੱਟਿਆ ਗਿਆ ਉਸ ਨੂੰ ਅਪਡੇਟ ਕਰਾਉਣ ਦੇ ਲਈ ਲਾਈਨਾਂ ਦੇ ਵਿੱਚ ਲੱਗੇ ਨਜ਼ਰ ਆਉਂਦੇ ਨੇ। ਪਰ ਤੁਹਾਨੂੰ ਦੱਸ ਦਈਏ, ਹੁਣ ਇਹਨਾਂ ਫ੍ਰੀ ਰਾਸ਼ਨ ਕਾਰਡ ਦਾ ਜਿਹੜਾ ਫ੍ਰੀ ਰਾਸ਼ਨ ਦਾ ਜਿਹੜਾ ਲਾਭ ਹੈ ਉਹ ਇਹ ਲੋਕ ਲੈ ਸਕਦੇ ਨੇ। ਤੁਸੀਂ ਇਸ ਵੀਡੀਓ ਨੂੰ ਪੂਰਾ ਜ਼ਰੂਰ ਦੇਖ ਲਿਓ, ਕਿਉਂਕਿ ਕਈ ਵਾਰ ਹੁੰਦਾ ਵੀ ਕਿਸੇ ਪਰਿਵਾਰ ਦੇ ਮੈਂਬਰਾਂ ਦੀ ਕਿਸੇ ਦੀ ਡੈਥ ਹੋ ਜਾਂਦੀ ਹੈ ਜਾਂ ਫਿਰ ਕੋਈ ਕਿਸੇ ਦਾ ਨਾਮ ਕੱਟਿਆ ਜਾਂਦਾ ਹੈ, ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਦਸੰਬਰ ਤੋਂ ਲੈ ਕੇ ਜਨਵਰੀ ਤੱਕ ਦਾ ਜਿਹੜਾ ਰਾਸ਼ਨ ਹੈ ਉਹ ਤੁਹਾਨੂੰ ਮਿਲੂਗਾ, ਕਿਉਂਕਿ ਇਸ ਯੋਜਨਾ ਤਹਿਤ ਬਹੁਤ ਸਾਰੇ ਲੋਕ ਜਿਹੜੇ ਲਾਭ ਲੈ ਰਹੇ ਨੇ। ਪਰ ਜਿਹੜੇ ਲੋਕਾਂ ਦਾ ਰਾਸ਼ਨ ਕਾਰਡ ਕੱਟਿਆ ਜਾ ਚੁੱਕਾ ਹੈ ਉਹਨਾਂ ਨੂੰ ਵੀ ਜਿਹੜਾ 3 ਮਹੀਨਿਆਂ ਦਾ ਰਾਸ਼ਨ, ਜਿਵੇਂ ਕਿ ਇੱਕ ਮੈਂਬਰ ਨੂੰ 5 ਕਿਲੋ ਮਿਲਦਾ ਹੈ, ਤਾਂ ਉਵੇਂ ਹੀ ਜਿੰਨੇ ਮੈਂਬਰ ਹੋਣਗੇ ਉਸ ਦੇ ਮੁਤਾਬਕ ਉਸ ਨੂੰ 3 ਮਹੀਨਿਆਂ ਦਾ ਰਾਸ਼ਨ ਜਿਹੜਾ ਵੈ ਉਹ ਇਕੱਠਾ ਮਿਲੂਗਾ। ਇਸ ਯੋਜਨਾ ਤਹਿਤ ਲਗਭਗ ਕਈ ਲੋਕ ਜਿਹੜੇ ਲਾਭ ਲੈ ਰਹੇ ਨੇ, ਰਾਸ਼ਨ ਜਿਹੜਾ ਫ੍ਰੀ ਉਹਨਾਂ ਦੇ ਘਰਾਂ ਤੱਕ ਪਹੁੰਚ ਰਿਹਾ ਹੈ। ਤਾਂ ਉਸ ਦੇ ਨਾਲ ਜੁੜੀ ਇਹ ਵੱਡੀ ਅਪਡੇਟ ਤੁਹਾਨੂੰ ਦੇ ਰਹੇ ਹਾਂ ਕਿ ਹੁਣ ਭਾਵੇਂ ਤੁਹਾਡੀ KYC ਹੋਈ ਹੈ ਜਾਂ ਨਹੀਂ ਹੋਈ ਹੈ, ਕਿਉਂਕਿ ਅਕਸਰ KYC ਦਾ ਜਿਹੜਾ ਰੌਲਾ ਬਹੁਤ ਜ਼ਿਆਦਾ ਦੇਖਣ ਨੂੰ ਮਿਲਿਆ ਸੀਗਾ ਤੇ ਬੀਤੇ ਦਿਨ ਜਿਹੜਾ ਇਸ ਦੀ ਡੇਟ ਵੀ ਵਧਾ ਦਿੱਤੀ ਗਈ ਸੀ ਕਿ ਪਹਿਲਾਂ ਕੁਝ ਸਮਾਂ ਰਹਿ ਗਿਆ ਸੀਗਾ ਤੇ ਉਸ ਵਕਤ ਜਿਹੜਾ ਲੋਕਾਂ ਨੇ KYC proper ਤਰੀਕੇ ਨਾਲ ਹਰ ਇੱਕ ਲੋਕਾਂ ਨੇ ਨਹੀਂ ਕਰਵਾਈ, ਪਰ ਹੁਣ ਉਸ ਦਾ ਜਿਹੜਾ ਸਮਾਂ ਹੈ ਉਹ ਵੀ ਵਧਾਇਆ ਗਿਆ ਸੀਗਾ। 31 ਦਸੰਬਰ ਤੱਕ KYC ਦਾ ਸਮਾਂ ਜਿਹੜਾ ਵੈ ਉਹ ਕੀਤਾ ਗਿਆ ਸੀ। ਪਰ ਜੇਕਰ KYC ਤੁਹਾਡੀ ਨਹੀਂ ਹੋਈ ਹੈ, ਕਿਸੇ ਕਾਰਨਾਂ ਕਾਰਨ ਨਹੀਂ ਹੋ ਪਾਈ ਹੈ, ਤਾਂ ਤੁਹਾਨੂੰ ਦੱਸ ਦਈਏ ਕਿ ਤੁਹਾਨੂੰ ਜਿਹੜਾ ਰਾਸ਼ਨ ਹੈ ਉਹ ਮਿਲੇਗਾ ਤੇ 31 ਦਸੰਬਰ ਤੱਕ KYC ਦਾ ਜਿਹੜਾ ਸਮਾਂ ਹੈ ਉਹ ਵਧਾਇਆ ਗਿਆ ਤੇ ਇਸ ਯੋਜਨਾ ਤਹਿਤ ਬਹੁਤ ਸਾਰੇ ਲੋਕ ਲਾਭ ਲੈ ਰਹੇ ਨੇ। ਤੇ ਜੇਕਰ ਤੁਹਾਨੂੰ ਕੋਈ ਇਸ ਨੂੰ ਲੈ ਕੇ, ਰਾਸ਼ਨ ਕਾਰਡ ਨੂੰ ਲੈ ਕੇ, ਫ੍ਰੀ ਰਾਸ਼ਨ ਨੂੰ ਲੈ ਕੇ ਕੋਈ ਤੁਹਾਨੂੰ ਗਲਤ ਗਾਈਡ ਕਰਦਾ ਹੈ, ਤਾਂ ਤੁਸੀਂ ਇਸ ਵੀਡੀਓ ਨੂੰ ਪੂਰਾ ਦੇਖ ਕੇ, ਜਾਣ ਕੇ ਫਿਰ ਜਾ ਕੇ ਤੁਸੀਂ ਡੀਪੂ ਹੋਲਡਰ ਨਾਲ ਤੁਸੀਂ ਗੱਲਬਾਤ ਕਰਨੀ ਹੈ ਕਿ ਮੇਰਾ ਰਾਸ਼ਨ ਜਿਹੜਾ ਵੈ ਉਹ ਇਸ ਤਰੀਕੇ ਨਾਲ ਮਿਲਣਾ ਚਾਹੀਦਾ ਹੈ ਤੇ ਸਾਨੂੰ ਇਹ ਰਾਸ਼ਨ ਦਿਓ।